ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰ? ਕਬੂਤਰ ਕਬਾਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲੀਚੀ ਚੋਦ ਨਾ ਹੋਵੇ ਤਾਂ ਇਹ ਗਲੱਕ ਦੀ ਗਲੱਕ ਹੀ ਰਹੀ ਹੋਈ ਯਾਰ। ਤੜਕੋ ਤੜਕੀ ਦਿਮਾਗ ਖਰਾਬ ਕਰਤਾ ਲਗੌੜ ਨੇ। ਤੂੰ ਆਇਆ ਤਾਂ ਚੱਪਲ ਵੇਖੀ ਫਿਰਦੀ ਹੁਣ ਕਿਹੜੇ ਹਿਸਾਬ ਨਾਲ ਯਾਰ। ਬਾਬੇ ਹੋਰ ਸਾਰਾ ਕੁਝ ਕਰ ਲੈਂਦਾ ਲਈ ਉਹ ਮੰਨਦੇ ਆ। ਆ ਦੇਖੋ ਲੈ ਬਈ, ਟਰਾਲੀ 'ਚ ਕਦੇ ਇਹ ਚੜਿਆ ਨਹੀਂ, ਕਰਿਆ ਨਹੀਂ। ਇਹਦਾ ਕੀ ਰੋਲ ਹੈ ਖਰਾਬ ਖਰਾਬ ਕਰਨ ਦਾ ਟਰਾਲੀ ਚੜ ਕੇ? ਕਿਉਂ ਕਿਉਂ ਹਰੇਕ ਚੀਜ਼ ਆਪਣੀ ਖਰਾਬ ਕਰਦਾ ਕਿਉਂ? ਮੈਂ ਮਸਾਂ ਧੋਤੀ ਸੀ ਹਨਾ ਯਾਰ, ਮਸਾਂ ਕੋਈ ਚਾਰ ਰੁਪਏ ਹਨਾ ਬਈ ਖਰਚ ਕਰਕੇ ਖੁਰਾਕ ਲਿਆਂਦੀ ਸੀਗੀ ਇਹਦੀ ਭੈਣ ਦੀ। ਆਇਆ ਅੰਦਰ ਆਇਆ ਪੁੱਤ, ਤੈਨੂੰ ਮੈਂ ਦੱਸਦਾ ਆਇਆ। ਸੰਗਲੀ ਪਾਉਣਾ ਇਹਦੇ ਮੈਂ ਯਾਰ, ਬਹੁਤ ਧੱਕਾ ਇਹਦੇ ਮੈਂ ਚੁੱਗ ਲੱਕ ਦੇ। ਕੀ ਯਾਰ, ਤੜਕੋ ਤੜਕੀ ਦਿਮਾਗ ਖਰਾਬ ਹੋ ਜਾਂਦਾ ਯਾਰ। ਛੱਡੋ ਯਾਰ, ਲਾਈਟਾਂ ਲੂਟਾਂ ਕਰਾਂ ਬੰਦ, ਖੇਤ ਜਾ ਕੇ ਆਉਣਾ ਅੱਜ। ਕੰਮ ਤੇ ਵੀ ਬੰਦਾ ਨਹੀਂ ਆਇਆ ਦਿਹਾੜਕਾ ਤੇ ਉਹਨੂੰ ਖੁਰਾਕ ਨੂੰ ਕਰਦਾ ਸੈੱਟ ਵੇਟ ਯਾਰ, ਚੱਕ ਕੇ ਡਰਮਾਂ ਡਰੋਮਾਂ ਪਾਉਣੇ ਹੈਗੇ ਤੇ ਨਿਬੇੜਦੇ ਜੱਬ ਯਾਰ ਇਹਦਾ ਵੀ। ਹਾਂਜੀ, ਲਾਈਟਾਂ ਲੂਟਾਂ ਕਰੀਏ ਯਾਰ ਬੰਦਾ। ਤੜਕੋ ਤੜਕੀ ਸੱਚੀ ਮੂਡ ਖਰਾਬ ਕਰਦਾ, ਜਮਾਂ ਜਮਾਂ ਜਲੂਸ ਕੱਢਤਾ ਸਾਰੇ ਕੰਮ ਦਾ ਜਮਾਂ। ਓਏ ਮੈਨੂੰ ਐਸਾ ਅੱਜ ਵਧੀਆ ਦਿਨ ਹੈ, ਓਕੇ ਰਿਪੋਰਟਾਂ ਕਰਾਂ ਕੁਛ ਨਾ ਕੁਛ, ਹੋਰ ਹੀ ਗੰਦ ਪਾਤਾ ਕਤੀੜ ਨੇ ਚੱਕ ਕੇ ਸਾਰੇ ਕੰਮ 'ਚ। ਕੀ ਯਾਰ ਬਾਬੇ, ਪਕਾਈ ਕਰਾਤੀ ਕਤੀੜ ਨੇ ਆਪਣੀ। ਚਲੋ ਕੋਈ ਨਾ, ਹਜੇ ਤਾਂ ਮੱਕੀ ਵਾਹਵਾ ਜੇ। ਕੋਈ ਫੋਨ ਦੇ ਕੈਮਰੇ 'ਚ ਫਾਲਟ ਹੈ, ਵਿੱਚੋਂ ਆਵਾਜ਼ ਵੀ ਆ ਰਹੀ ਹੈ ਕੈਮਰੇ ਦੇ, ਚਰੜ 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 ਹੁੰਦੀ ਸੱਚੀ ਦੀ ਵੀਡੀਓ ਲੈਣਾ ਐ ਕਰਕੇ। ਚਲੋ ਕੋਈ ਨਾ ਯਾਰ, ਹੁਣ ਫਿਰ ਇਹਨੂੰ ਤਾਂ ਇੱਥੋਂ ਹੀ ਚੱਕ ਕੇ ਇਕੱਠੀ ਕਰ ਦਾਂਗੇ, ਠੀਕ ਹੈ। ਫਿਰ ਬਸ ਇਹਨੂੰ ਐਂ ਕਰ ਦਈਏ ਤੇ ਇੱਥੋਂ ਸਿੱਧਾ ਨਾ ਇਹਦੇ 'ਚ ਹੀ ਪਾ ਦਾਂਗੇ, ਕੋਈ ਗੱਲ ਨਹੀਂ। ਤੇ ਇਹਨੂੰ ਐਂ ਇਕੱਠੀ ਕਰ ਦਾਂਗੇ, ਠੀਕ ਆ। ਆਹ ਡੋਲ ਤੇ ਹੁਣੇ ਕੋਲ ਕਿਲੋ ਦੋ ਕਿਲੋ ਖਰਾਬ ਕਰਤੀ ਸਰੋਂ ਦਾ ਚਾਰ ਚੁਫੇਰੋਂ। ਮੱਕੀ ਇੱਥੇ ਸੁੱਕਣੀ ਪਾ ਦੀ ਚੰਗੀ ਤਰ੍ਹਾਂ ਲਈ। ਉਹਨੂੰ ਹੁਣ ਲਾਉਣੇ ਆ ਬਾਹਰ ਕੱਢ ਕੇ ਜਿੰਦਾ ਘਰ ਨੂੰ ਤੇ ਜਾਂ ਸੰਗਲੀ ਪਾਉਣੇ ਆ ਇਹ। ਮੈਂ ਫਿਰ ਹੱਥ ਨੂੰ ਕਰਕੇ ਇਹਨੂੰ ਸਟੋਰ ਕਰ ਦਾਂਗੇ, ਮੀਂਹ ਮੂੰਹ ਨਾ ਨਾ ਇਕੱਠੀ ਕਰਕੇ। ਇੱਕ ਮਿੰਟ, ਮੈਨੂੰ ਫੋਨ ਆਈ ਜਾਂਦਾ। ਚਲੋ ਬਾਬਿਓ, ਕਰਦਾ ਮੈਂ ਰੋਕ ਕੇ ਵੀਡੀਓ ਕੰਟੀਨਿਊ। ਹਾਂਜੀ ਮੇਰੇ ਵੀਰੋ, ਉੱਠੀਏ ਜੀ, ਗੇਮ ਉਹ ਖੇਡੀ ਜਾਂਦੇ ਆ ਤੜਕੇ ਦੇ। ਅੱਜ ਤਾਂ ਖੇਤ ਵੀ ਨਹੀਂ ਜਾਇਆ ਗਿਆ ਤੇ ਉੱਠ ਕੇ ਚੱਲਦੇ ਆਪਾਂ। ਇੱਕ ਗੇੜਾ ਖੇਤ ਲਾਉਣਾ, ਇੱਕ ਗੇੜੀ ਉੱਧਰ ਘਰੇ ਲੱਗੂਗਾ। ਆ ਯਾਰ ਦੇਖੋ ਯਾਰ, ਫੋਨ 'ਚ ਨਾ ਕੈਮਰੇ 'ਚ ਆ ਜਾਂਦੀ। ਸੁਣਿਓ, ਹੜਿਓ, ਇਹ ਉੱਠ ਹੁਣ ਆਊਗੀ। ਹੜਿਓ, ਚੱਕਰ ਆ ਵੀ ਕੈਮਰੇ 'ਚ ਕੋਈ ਕੈਮਰੇ ਚੜਰ ਚੜਰ ਕੜਰ ਕੜਰ ਦੀ ਆਵਾਜ਼ ਆਉਂਦੀ, ਜਿਵੇਂ ਕੈਮਰਾ ਵਿੱਚੋਂ ਐ ਹਿੱਲੀ ਜਾਂਦਾ ਹੁੰਦਾ ਐ ਫੋਨ ਦਾ। ਤੇ ਆਹ ਵਾਲਾ ਕੈਮਰਾ ਹਿੱਲਦਾ ਕਿ ਤੁਹਾਨੂੰ ਦੱਸਿਆ ਟੈਲੀਸਕੋਪ ਵਾਲਾ, ਇਹ ਇਹ ਐ ਕਰੀ ਜਾਂਦਾ ਹੈ ਆਪੇ ਐ ਜਿਟਰ ਮਾਰੀ ਜਾਂਦਾ। ਚਲੋ ਛੱਡੋ, ਕੋਈ ਨਾ। ਹਲੋ ਹੈ ਭਾਈ, ਕੁਛ ਤੋਂ ਗੜਬੜ ਹੈ ਦਿਆ। ਆਈ ਚੱਲ ਗਏ ਭਾਈ ਵੇ, ਸਰੀਰ ਕਾਇਮ ਕਰ ਗਏ, ਛਾਤੀ ਚੌੜੀ ਹੋ ਚੱਲੀ ਬਹੁਤ ਪਹਿਲਾਂ ਨੂੰ, ਠੀਕ ਨਹੀਂ? ਦੇਖੋ ਮਿਹਨਤ ਲਾਉਣ ਲੱਗ ਗਏ ਘਰੇ, ਮੈਂ ਬਾਡੀ ਬਣਾਉਣ ਲੱਗੇ ਪੂਰੀ ਬਾਡੀ ਬਿਲਡਰ। ਚੌੜ ਕਰੀ ਜਾਂਦੇ ਆ, ਸਟਿੰਗ ਸਟੂੰਗ ਪੀ ਗਏ ਕਰਕੇ ਸਰੀਰ। ਹਾਂਜੀ, ਆ ਗਏ ਸੀ ਖੇਤ। ਟਾਈਮ ਨਾਲ ਆਏ ਤਾਂ ਉਹ ਮੋਟਰ ਮੋਟਰ ਛੱਡ ਦਿੰਦੇ ਆ ਨਾ। ਹੁਣ ਤਾਂ ਪਾਣੀ ਹੈਗਾ ਝੋਨੇ 'ਚ, ਪਰ ਘੱਟ ਹੈਗਾ। ਆ ਦੇਖੋ ਥੋੜਾ ਮੋਟਾ ਜਿਹਾ ਵੱਤ ਜੇ ਦਾ ਕੁਛ ਕਹਿ ਰਹੇ ਤਾਂ ਹੈਗਾ, ਕੁਛ ਕਹਿ ਰਹੇ ਸੁੱਕਿਆ ਜਿਹਾ। ਚਲੋ ਕੋਈ ਨਾ, ਕੱਲ ਨੂੰ ਛੱਡ ਦਾਂਗੇ ਤੜਕੇ ਆ ਕੇ ਇਸ ਦੇ ਚੱਲੀ ਜਾਊ, ਸਾਰਾ ਦਿਨ ਹੀ ਪਈ ਜਾਊਗੀ। ਇੱਧਰਲੇ ਖੇਤ ਤਾਂ ਮਾਰ ਲਿਆ ਗੇੜਾ, ਹੁਣ ਚੱਲਦੇ ਆ ਉਧਰ ਤੇ ਫਿਰ ਚੱਲਾਂਗੇ ਬਾਦਲ, ਫਿਰ ਚੱਲਦੇ ਆ ਘਰੇ ਬਸ ਨਾ। ਫਿਰ ਖੁਰਾਕ ਖਰੂਕ ਸਿਮਟਦੇ ਆ ਜਾ ਕੇ, ਕਿਉਂਕਿ ਮੀਂਹ ਵਾਲਾ ਮੌਸਮ ਹੋਇਆ ਪਿਆ। ਪਹਿਲਾਂ ਲੀਓ ਰੰਗ ਚ ਭੰਗ ਪਾ ਗਿਆ ਸੀ ਆਪਣਾ, ਹਨਾ? ਹੁਣ ਕਿਤੇ ਮੀਂਹ ਆ ਗਿਆ ਤਾਂ ਜਮੀ ਜਲੂਸ ਨਿਕਲ ਜੂ ਸਾਰੇ ਕੰਮ ਦਾ। ਪਰ ਜਿੰਨੀ ਕੁ ਬਚੀ ਖੁਚੀ ਚੱਕ ਕੇ ਸਟੋਰ ਕਰ ਦੇ ਡਰਾਮਾ ਚੱਲ ਗਏ। ਬਸ ਉਧਰਲੇ ਖੇਤ ਗੇੜਾ ਮਾਰ ਚਲੀਏ। ਇਧਰੋਂ ਧੋ ਕੇ ਆ ਮੰਜਾ ਵੀ ਅੰਦਰ ਰੱਖ ਚਲੀਏ ਯਾਰ, ਇੱਕ ਮਿੰਟ। ਹਾਂਜੀ, ਇੱਧਰਲੇ ਖੇਤ ਆ ਗਏ ਤੇ ਇੱਧਰ ਤੇਰੀ ਭਾਂ ਨੂੰ ਡੱਡਾ ਹੀ ਹੈ। ਵਾਹ ਵਾਹ ਬੇਟਾ ਵਾਹ, ਓਕੇ ਹੈ, ਛੱਡਤੀ ਮੋਟਰ। ਇੱਧਰ ਜਮਾ ਥਾਂ ਸੁੱਕਿਆ ਪਿਆ ਬਈ, ਆ ਦੇਖੋ। ਬਾਕੀ ਇਧਰ ਵਾਹਣ ਹੀ ਰੇਤਲੇ ਆ ਨਾ ਥੋੜੇ ਜਿਹੇ ਰਸੀਲੇ ਜਿਹਾ। ਦੇਖੋ ਇੱਧਰ ਤਾਂ ਪਾਣੀ ਦੀ ਬੂੰਦ ਵੀ ਹੈ ਨਹੀਂ ਝੋਨੇ 'ਚ ਵੀਰੇ। ਚੱਲਣ ਦੇ ਕੁਛ ਨੀ ਹੁੰਦਾ। ਹਾਂ, ਚਾਰ ਕੁ ਵਜੇ ਹੋਣਗੇ ਤੇ ਸੱਤ ਕੁ ਵਜੇ ਤੱਕ ਚੱਲ ਗਿਆ ਹਨਾ, ਦੋ ਕਿੱਲੇ ਲੱਗ ਜਾਣਗੇ। ਰਾਤ ਨੂੰ ਬੰਦ ਕਰ ਚੱਲਾਂਗੇ, ਤੜਕੇ ਫਿਰ ਇੱਧਰ ਛੱਡ ਦਾਂਗੇ। ਯਾਰ ਇੱਧਰ ਝੋਨਾ ਇਹ ਕਦੋਂ ਹੋਇਆ ਪਿਆ ਯਾਰ? ਇੱਧਰ ਝੋਨਾ ਫਰਕ ਹੈ ਯਾਰ ਝੋਨੇ ਦਾ ਬਾਬੇ ਯਾਰ। ਸਬਲ ਕਿਸਾਨ ਤੋਂ ਕਿਸਾਨੀ ਲੋਟ ਨਹੀਂ ਆ ਰਹੀ, ਸਹੀ ਦੱਸਾਂ ਤਾਂ ਮੈਂ। ਯਾਰ ਗੰਦ ਬੜਾ ਹੋਇਆ ਝੋਨੇ 'ਚ ਯਾਰ, ਮੈਂ ਤਾਂ ਦੇਖਿਆ ਹੀ ਅੱਜ ਨਿਗਾਹ ਨਾਲ। ਦੇਖੋ ਗੰਦ ਦੇਖੋ ਝੋਨੇ 'ਚ, ਦਬਕਾ ਹੀ ਦਿਖ ਜਾਂਦਾ ਉਹੀ। ਦੇਖੋ ਇਹਦਾ ਦਵਾਈ ਮਾਰਨੀ ਪਊ। ਦੇਖੋ ਲੈ, ਦਬਕਾ ਹੀ ਦਿਖ ਜਾਂਦਾ ਘਾਹ ਦੀਆਂ ਤਾਂ ਝੋਨੇ 'ਚ ਲੈ।
ਚਲੋ ਕੋਈ ਨਾ, ਕਰਦੇ ਆ ਹਲੇ ਚੀਜ਼ ਦਾ ਵੀ। ਕਿਹੜਾ ਪਾਣੀ ਛੱਡ ਗਏ ਆ, ਨਿਕਲ ਜਾਂਦੇ ਬੰਬ, ਕੁਛ ਨਹੀਂ ਹੁੰਦਾ। ਐਂ ਤੇਰੇ ਡਾਟ ਕਿਹੜਾ ਪਾਣੀ ਵਾਲੇ। ਬਾਦਲ ਆਏ ਸੀਗੇ ਜੀ, ਖਾਣ ਚੀਜ਼ੀ ਲੈ ਚੱਲੇ, ਚੱਲਦੇ ਆ ਘਰ ਨੂੰ ਹੁਣ ਛੇਤੀ ਛੇਤੀ। ਹਾਂਜੀ, ਪਹੁੰਚ ਗਏ ਘਰੇ। ਓਹੋ, ਅੱਧਾ ਸਮਾਨ ਤਾਂ ਮੋਟਰਸਾਈਕਲ ਤੇ ਟੰਗਾ ਰਹਿ ਗਿਆ ਯਾਰ, ਦਿਮਾਗ ਪਤਾ ਨਹੀਂ ਕਿੱਥੇ ਆ ਬਾਬੇ ਯਾਰ। ਕਹਿੰਦੇ ਕੈਮਰਾ ਦੇਖੋ, ਆ ਦੇਖੋ, ਆ ਦੇਖੋ, ਆਏ ਆਪੇ ਲੈ ਆਏ, ਆਪੇ ਕਰ ਰਿਹਾ ਕੈਮਰਾ, ਦੇਖੋ ਆਪੇ ਜਿਟਰ ਮਾਰੇ ਖੜ ਜੇ ਕੁੜਾ, ਦੇਖੋ ਦੇਖੋ ਟੈਲੀਸਕੋਪ ਹੋ ਗਿਆ, ਲੈ ਆ ਚੱਕਰ ਹੈ, ਖਰਾਬ ਹੋ ਗਿਆ ਕੈਮਰਾ ਦਾ। ਚੀਜ਼ੀ ਲਿਆਂਦੀ ਹੈ ਖਾਣ ਪੀਣ ਨੂੰ, ਕੋਈ ਠੰਡਾ ਕੁਝ ਗਰਮ। ਹਾਂ ਯਾਰ, ਇਹ ਕਬੂਤਰਾਂ ਦਾ ਨਹੀਂ ਚੱਲਦੇ ਆ ਯਾਰ, ਮਨ ਕਰੜਾ ਜਿਹਾ ਕਰਕੇ। ਹਾਂਜੀ, ਆ ਗਏ ਇੱਧਰਲੇ ਘਰੇ। ਅੰਦਰ ਤਾਂ ਭਾਈ ਕੋਈ ਵੀ ਜੋੜਨਾ ਹੈ ਨਹੀਂ, ਜੋੜਾ ਜੋੜੀ ਮਤਲਬ, ਤੇ ਸਾਰੇ ਕੰਮ ਧੰਦੇ ਬਾਹਰ ਹੀ ਐ। ਮੱਕੀ ਵੀ ਜਮਾਂ ਸੁੱਕ ਕੇ ਇੱਕ ਨੰਬਰ ਬਣ ਗਈ ਬਈ ਆਪਣੀ। ਸਰੋਂ ਵੀ ਲੀਓ ਨੇ ਰਾਤ ਹੀ ਇੱਕ ਨੰਬਰ ਬਣਾਤੀ ਸੀ ਹਨਾ। ਤੇ ਚਲੋ ਕੋਈ ਗੱਲ ਨਹੀਂ, ਮੈਂ ਕਰ ਲੈਂਦਾ ਪੈਕ ਨੂੰ ਆਈ ਯਾਰ ਬਈ ਜਿਵੇਂ ਹੈਗੀ ਆ, ਠੀਕ ਆ ਕਿ ਉਹ ਸਾਰੀ ਖਿਲਾਰ ਦੇਖੋ ਟਰਾਲੀ 'ਚ ਖਰਾਕ ਹੀ ਖਰਾਕ ਭੈਣ ਦੀ। ਚੱਲ ਛੱਡੋ ਯਾਰ, ਗਾਲਾਂ ਕੱਢਿਆ ਤੁਸੀਂ ਆਖੋਗੇ ਨਾ। ਸਾਰੇ ਕਬੂਤਰਾਂ ਦਾ ਪਾਣੀ ਪੂਣੀ ਵੀ ਬਦਲਣਾ। ਚਲੋ ਮੈਂ ਫੋਨ ਲਾਉਣਾ ਟਾਈਮ ਲੈਪਸ ਤੇ ਯਾਰ, ਤੇ ਗੀਤ ਗੂਤ ਲਾ ਕੇ ਵਧੀਆ ਜਿਹਾ ਨਿਬੇੜਦਾ ਕੰਮ ਧੰਦੇ ਸਾਰੇ। ਦੇਖੋ ਝੱਟ ਤੁਸੀਂ ਟਾਈਮ ਲੈਪਸ ਦੀ। ਹਾਂਜੀ, ਪਾਤਾ ਸਾਰੇ ਕਬੂਤਰਾਂ ਨੂੰ ਦਾਣਾ ਪਾਣੀ ਬਈ, ਵੱਡਿਆਂ ਤੋਂ ਲੈ ਕੇ ਛੋਟਿਆਂ ਤੱਕ, ਖੋਡਿਆਂ ਤੋਂ ਲੈ ਕੇ ਪਿੰਜਰਿਆਂ ਤੱਕ, ਸਭ ਕੁਛ ਨੂੰ ਦਾਣਾ ਪਾਣੀ ਪਾਤਾ। ਖੁਰਾਕ ਵੀ ਸਾਰੀ ਸਾਂਭਤੀ, ਡਰਮ ਵੀ ਸਾਰੇ ਅੰਦਰ ਸਾਂਭਤੇ ਚੱਕ ਕੇ ਬਈ। ਤੇ ਦਾਣਾ ਪਾਣੀ ਪਾਏ, ਖੁਰਾਕਾਂ ਖਰੂਕਾਂ ਸਾਰਾ ਕੁਝ ਸਾਂਭ ਕੇ ਹੁਣ ਚੱਲਿਆ ਅਮਰੀਕੀ ਦੇ ਛਾਪਾ ਮਾਰਨ ਆਪਣੇ ਕਾਲੇ ਸਿਰ ਵਾਲਾ ਕਬੂਤਰ ਵੇਖਣ। ਉਹਦੇ ਕੋਲੇ ਚੱਲ ਕੇ ਦੇਖਦੇ ਆਂ ਕੀ। ਹਾਂਜੀ, ਪਹੁੰਚ ਗਏ ਯਾਰ। ਕਬੂਤਰ ਤਾਂ ਬੈਠਾ ਬਾਬੇ ਉਹ, ਹੁਣ ਆਏ ਨਹੀਂ ਪਤਾ ਯਾਰ ਉਹੀ ਐ ਹੋਰ ਐ ਆਪਣਾ ਕਿ ਕਿਹੜਾ ਕੂੜਾ। ਉਹ ਬੈਠਾ ਕਾਲਾ ਸਿਰ ਕਬੂਤਰ ਦਾ। ਚੱਲ ਚੱਲ ਗਏ, ਕੋਈ ਨਾ, ਛਾਪਾ ਹੀ ਮਾਰਨਾ ਪਊਗਾ। ਤੜਕੇ ਹੁਣ ਪੁੱਛਦੇ ਆ ਜਾਂ ਰਾਤ ਨੂੰ ਉਤਰਦੇ ਹੋਣਗੇ ਨਾ ਉਹ, ਕਿ ਰਾਤ ਨੂੰ ਤਾਂ ਹੀ ਬੈਠੇ ਹੁੰਦੇ ਆ।
ਰਾਤ ਨੂੰ ਤਾਂ ਉਤਰਦੀ ਰਾਤ ਨੂੰ।
ਪੜਾਕੇ ਪਾਈ ਜਾਂਦੇ ਆ ਤਾਂ ਕੋਠੀ ਤੇ ਯੁੱਧ ਲਾਈ ਪਏ ਆ। ਚਲੋ ਦੇਖਦੇ ਆ।
ਦੇਖੀ ਖੜਾ ਹੋ ਕੇ ਘਰੇ ਆ।
ਨਹੀਂ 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 ਨਹੀਂ, ਪੁੱਛਣਾ ਨਹੀਂ, ਫੇਰ ਤਾਂ ਗੁਪਤ ਕਰ ਦੂਗਾ। ਇਹ ਤਾਂ ਸਿੱਧਾ ਮੌਕੇ ਤੇ ਜਿੱਦਣ ਥੱਲੇ ਹੋਏ ਨਾ ਤੇ ਕਬੂਤਰ ਵਿਹੜੇ ਚ, ਤਾਂ ਉਦਣ ਹੀ ਇਹ ਤੇ ਰੇਡ ਪਾ ਮਾਰਾਂਗੇ।
ਲੱਗ ਗਿਆ ਪਤਾ, ਇਹਨੂੰ ਲੱਗ ਗਿਆ ਪਤਾ।
ਹੂੰ
ਉਹ ਬਸ ਇਹਨੂੰ ਲੱਗ ਗਿਆ ਹੋਊਗਾ ਪਤਾ।
ਆ ਤਾਂ
ਮੋਟਰਸਾਈਕਲ ਇਹਦੇ ਆਹ ਗਲੀ ਵਿੱਚ ਦੇ ਮੋਟਰਸਾਈਕਲ ਆਉਂਦਾ ਨਹੀਂ ਕੋਈ।
ਨਹੀਂ ਆਉਂਦਾ ਕਿਉਂ ਨਹੀਂ ਭੈਣ ਦਾ ਪੈਣਾ ਇੱਧਰ ਦੀ ਮੋਟਰਸਾਈਕਲ ਟੱਪਣੇ ਵੀ ਤੇਰਾ ਹੀ ਟੱਪੂ ਕੋਲੇ ਡੀਐਸਪੀ ਦਾ ਇੱਥੋਂ ਦੀ।
ਉਹ ਨਹੀਂ ਆਉਂਦੇ ਭਾਵੇਂ ਆਏ
ਸਹੀ ਗੱਲ ਹੈ। ਚੱਲ ਦੇਖਦੇ ਆ, ਜਿਆਦਾ ਰਾਤ ਨੂੰ ਤੜਕੇ ਸਿੱਧੇ ਆ, ਜਾਂ ਐ ਨਹੀਂ ਪਤਾ ਵੀ ਕੀ ਪਤਾ ਇਹਦੇ ਕਬੂਤਰ ਆਨਲਾਈਨ ਹੀ ਰਹਿੰਦੇ ਹੋਣੇ ਸਾਰਾ ਦਿਨ, ਮਤਲਬ ਵੀ ਇਕੱਲਾ ਦਾਣਾ ਪਾਣੀ ਖਾ ਪੀ ਕੇ ਤਾਂ ਹੀ ਫੇਰ ਪੈ ਜਾਂਦੇ ਹੋਣੇ ਨਾ,
ਨਹੀਂ ਦਾਣਾ ਪਾਣੀ ਏਡਾ ਤਾਂ ਇਹ ਵੀ ਨਹੀਂ ਉਹ।
ਪਤਾ ਨਹੀਂ ਯਾਰ।
ਮੈਂ ਦਸ ਮਿੰਟ ਪਹਿਲਾਂ ਟੱਪਿਆ ਉਦੋਂ ਇੱਕ ਵੀ ਕਬੂਤਰ ਨਹੀਂ ਕੋਈ।
ਦੇ ਉਦੋਂ ਥੱਲੇ ਫਿਰਦੇ ਨੇ ਦਾਣਾ ਪਾਣੀ ਚੁਗਦੇ। ਹਾਂਜੀ ਮੇਰੇ ਦੋਸਤੋ, ਅਮਰੀਕੀ ਤਾਂ ਨਹੀਂ ਮਿਲਿਆ ਜੀ ਘਰੇ, ਕੋਈ ਗੱਲ ਨਹੀਂ, ਇੱਕ ਦਿਨ ਹੋਰ ਵੇਟ ਕਰਦੇ ਆ। ਜਾਂ ਤਾਂ ਜਾਵਾਂ ਸ਼ਾਮ ਨੂੰ ਛਾਪਾ ਮਾਰਾਂਗੇ ਰਾਤ ਨੂੰ, ਜਾਂ ਫਿਰ ਸੁਬਾਹ ਜਾ ਕੇ ਦੇਖ ਕੇ ਆਵਾਂਗੇ ਉਹਦੇ ਕੋਲੇ। ਬਾਕੀ ਦਾਣਾ ਪਾਣੀ ਹੋ ਗਿਆ ਸਾਰੇ ਕਬੂਤਰਾਂ ਦਾ ਤੇ ਲੌਕ ਵਗੈਰਾ ਦਿੱਤੇ ਲਾ ਬਈ ਆਪਾਂ, ਠੀਕ ਹੈ। ਦੋ ਕੁ ਜੋੜੀਆਂ ਦੇ ਆਂਡੇ ਜੇ ਚੱਕਣੇ ਸੀਗੇ ਹਜੇ, ਹੋਰ ਇੱਕ ਇਧਰੋਂ ਚੱਕਣੇ ਪੱਠੀ ਦੇ ਹਨ, ਉਹਨੇ ਕੱਚੇ ਲਾਏ ਆ ਪਿੱਲੇ, ਤੇ ਇੱਕ ਯਾਰ ਇੱਕ ਦੋ ਜੋੜੀਆਂ ਹਜੇ ਸਹੀ ਲੱਗੀਆਂ ਨਹੀਂ ਬਾਬੇ, ਕਿਹੜੀਆਂ ਬੈਠ ਕੇ ਛੱਡੀਆਂ, ਉਹਨਾਂ ਦੀ ਵੀ ਸੈਟਿੰਗ ਕਰਨੀ ਆ। ਕੁੱਲ ਮਿਲਾ ਕੇ ਵੀ ਕੰਮ ਤਾਂ ਵਾਹਵਾ ਕਰਨ ਵਾਲੇ ਪਏ ਆ ਹਜੇ। ਗਰਮੀ ਬਹੁਤ ਆ, ਦਾਣੇ ਪਾਣੀ ਪਾਉਂਦਿਆਂ ਦਾ ਹੀ ਬੁਰਾ ਹਾਲ ਹੋ ਜਾਂਦਾ ਹੈਗਾ। ਚਲੋ ਕੋਈ ਨਾ, ਚਲੀਏ ਘਰੇ ਕਰਾਂ। ਵਾਹ ਚੋਬਰਾ ਵਾਹ, ਜਿੰਦਾ ਤਾਂ ਹੀ ਲੈ ਗਿਆ, ਬਹੁਤ ਵਧੀਆ। ਮੈਂ ਘਰੇ ਫਿਰਦਾ ਕੰਜਰ ਦਾ ਬਾਹਰੋਂ ਆ ਗਏ, ਲੈ ਗੇਟ ਲਾ ਗਿਆ, ਇਹ ਵੀ ਸਹੀ ਹੈ ਜਾਵਾਂ। ਹਾਂਜੀ ਫੇਰ ਆ ਗਏ ਜੀ ਇੱਧਰਲੇ ਕਰ ਰਹੇ। ਓਹੋ, ਅੱਜ ਤਾਂ ਦਿਨ ਜੱਟ ਪਾਉਣਾ ਔਖਾ ਹੋ ਗਿਆ, ਅੱਜ ਖੇਤ ਨਹੀਂ ਨਾ ਗਏ ਤਾਂ ਕਰਕੇ। ਤੇ ਘਰੇ ਭੈਣ ਦਾ ਹਨਾ ਗੇਮ ਖੇਡ ਖੇਡ ਵੀ ਅੱਕ ਗਏ। ਕਬੂਤਰਾਂ ਕੋਲੇ ਵੀ ਚੱਲ ਗੇੜਾ ਕੱਢ ਕੇ ਤੂੰ ਪਹਿਲਾਂ ਦਾਣੇ ਦੋਨੇ ਪਾ ਗਏ ਸੀਗੇ, ਇੱਕ ਵਾਰੀ ਹੋਰ ਗੇੜਾ ਕੱਢ ਜੀ ਇਹਨਾਂ ਕੋਲੇ ਹਨਾ। ਤੇਰਾ ਬੱਚੇ ਅੱਡੇ ਲਾਉਣੇ ਆ ਯਾਰ ਬਾਬੇ ਆਪਾਂ, ਦੋ ਚਿੱਟੇ, ਇੱਕ ਰੱਤਾ, ਇੱਕ ਬੈਠ ਕੇ ਰੱਤਾ, ਚਾਰ ਚਾਰ ਬੱਚੇ ਅੱਡੇ ਲਾਉਣ ਵਾਲੇ ਆਪਣੇ ਕੋਲ। ਇੱਕ ਕਬੂਤਰੀ ਗੋਸ਼ਾ ਮੰਗੀ ਅੰਦਰ, ਉਹਨੂੰ ਵੀ ਦੇਣੀ, ਉਹਨੂੰ ਵੀ ਆਹੀ ਦੇਣੀ ਪਊ, ਮੈਂ ਇਹਨੂੰ ਸਿਰੇ ਵਾਲੀ ਉਹਨੂੰ ਦੇਣੀ ਪਊਗੀ। ਚਲੋ ਕੋਈ ਨਾ, ਕਰ ਲਾਂਗੇ ਉਹ ਵੀ ਸੈਟਿੰਗ ਸਾਰੇ ਕੰਮ ਦੀ। ਦੇਖਦੇ ਆ ਕੀ ਬਣਦਾ ਮੇਰੇ ਵੀਰੋ, ਬਣਾਉਣੇ ਆ ਕੋਈ। ਹਜੇ ਖੇਤ ਜਾਣ ਦੀ ਰਹਿ ਸੱਚ, ਖੇਤ ਜਾ ਕੇ ਮੋਟਰ ਬੰਦ ਕਰਕੇ ਇੱਕ ਗੱਡੀ ਲੈ ਕੇ ਆਉਣੀ ਸੀ ਰੇਹੜੀ ਗੋਹੇ ਵਾਲੀ। ਚਲੋ ਕੋਈ ਨਾ, ਉਹ ਵੀ ਦੇਖ ਲਾਂਗੇ। ਬਣਿਆ ਮਾਹੌਲ ਕਿਰਨ ਤਾਂ ਫੋਨ ਫਾਨ ਲਾਈਏ ਕਿਸੇ ਪਾਸੇ, ਕਰੀਏ ਕੋਈ ਅੱਧਾ ਘੰਟਾ ਟਾਈਮ ਪਾਸ ਕਿ ਨਹੀਂ। ਹਾਂਜੀ ਆ ਗਏ ਸੀ ਇੱਧਰ ਖੇਤ ਬਈ, ਆਪਣੀ ਗੋਹੇ ਵਾਲੀ ਰੇਹੜੀ ਅਨਲੋਡ ਕਰਨ ਕਰਤੀ ਆ। ਹੁਣ ਉਧਰਲੇ ਖੇਤ ਚੱਲਦੇ ਆ ਕਰ ਆਪਾਂ, ਚੱਲ ਕੇ ਮੋਟਰ ਬੰਦ ਕਰਕੇ ਆਉਣੇ ਭਈਆ ਹਨਾ, ਫੇਰ ਇੱਧਰੋਂ ਆ ਕੇ ਰੇਹੜੀ ਪਾ ਕੇ ਲਿਆਵਾਂਗੇ ਆਪਾਂ। ਕਰਾਂ ਦੂਜੇ ਖੇਤ ਚੱਲੀਏ। ਪਹੁੰਚ ਗਏ ਜੀ ਦੂਜੇ ਖੇਤ, ਤੇ ਜਿਹੜੇ ਹਿਸਾਬ ਦੇ ਭਾਈ ਪਾਣੀ ਆ ਜਾਂਦਾ, ਮੈਨੂੰ ਐਂ ਲੱਗਦੇ ਵੀ ਵਹਿਣ ਤਾਂ ਫੁੱਲ ਬਟਾ ਫੁੱਲ ਭਰ ਗਿਆ। ਬਾਕੀ ਲਾਈਟ ਵੀ ਐਂ ਲੱਗਦਾ ਜਿਵੇਂ ਹੁਣੇ ਹੀ ਗਈ ਹੁੰਦੀ ਹੈ, ਕਿਉਂਕਿ ਹਜੇ ਨਿਕਾਲ ਤੁਰਿਆ ਹੀ ਆਉਂਦਾ ਮਗਰੋਂ ਪਾਣੀ ਦਾ, ਦੇਖੋ ਹਨਾ। ਤੇ ਬਾਕੀ ਸੈੱਟ ਆ, ਇਹ ਤਾਂ ਚੱਲ ਲੱਗ ਗਿਆ ਹੋਣਾ ਹੈਗਾ। ਤੇ ਆਏ ਹਾਏ, ਇਹਨੂੰ ਬੰਦ ਹੀ ਕਰ ਚੱਲ ਗਏ ਆਪਾਂ। ਕੱਲ ਨੂੰ ਫਿਰ ਇੱਧਰਲੇ ਛੱਡ ਦਿਆਂਗੇ, ਕੱਲ ਨੂੰ ਇਹ ਡੱਟ ਜਾਣਗੇ ਆਪੇ, ਬੰਬ ਪਈ ਨਿਕਲੂਗੀ। ਠੀਕ ਹੈ, ਤੂੰ ਐਂ ਕਰ ਲਗਾ ਹੀ ਕਰ ਲਗਾ ਯਾਰ। ਆਏ ਓਏ, ਆ ਆਫ ਹੋ ਗਿਆ ਇੱਥੇ, ਇੰਨਾ ਹੀ ਕੰਮ ਹੈ। ਤੇ ਚਲੀਏ ਭਾਈ ਇੱਥੋਂ ਆਪਾਂ। ਓਕੇ, ਬਸ ਹੁਣ ਦੂਜੇ ਖੇਤੋਂ ਪਾ ਕੇ ਰੇੜੀ ਚੱਲਦੇ ਆ ਘਰੇ। ਲੀਓ ਨੂੰ ਪਾਉਣਾ ਰੋਟੀ ਪਾਣੀ। ਸਾਡੇ ਵਾਲੇ ਨੂੰ ਕੋਈ ਸਾਹਿਬ ਨੂੰ ਲੈ ਕੇ ਅੱਜ ਫੇਰ ਉੱਥੇ ਬਠਿੰਡੇ ਹਨਾ ਹਸਪੀਟਲ 'ਚ। ਹੁਣ ਖੈਰ ਸੁੱਖ ਹੈ, ਵੈਸੇ ਹੀ ਚੈੱਕਅਪ ਜਾ ਕਰਾਉਣ ਗਏ ਹੈਗੇ ਤਾਂ ਕਰਕੇ। ਬਾਕੀ ਅੱਜ ਬੰਦਾ ਵੀ ਨਹੀਂ ਆਇਆ ਕੰਮ ਤੇ, ਸੱਚੀ ਨਹੀਂ ਜੀ ਲੱਗਿਆ ਬਈ ਮੇਰਾ ਬਈ। ਪਹਿਲਾਂ ਤਾਂ ਮੈਂ ਵਧੀਆ ਉਦੋਂ ਚਾਹ ਰੋਟੀਆਂ ਫੜਾਉਣ ਚ ਹੀ ਹਨਾ ਸਾਰਾ ਦਿਨ ਲੰਘ ਗਿਆ ਸੀ ਮੇਰਾ। ਚਾਹ ਤੜਕੇ ਰੋਟੀ ਚਾਹ, ਫਿਰ ਨੀਰਾ ਲਿਆਉਂਦਾ ਸੀਗਾ ਮੈਂ ਰੇੜੀ ਹਨਾ। ਕੰਮ ਨੂੰ ਆਪ ਹੱਥੀ ਕਰਨ ਦੀ ਉਹ ਹੋਏ ਨਹੀਂ ਗਿਆ ਆਪਣੇ 'ਚ ਬਾਹਲੇ। ਹੁਣ ਤੁਹਾਨੂੰ ਪਤਾ ਵੀ ਜਮਾ ਬੇਕਾਰੀ ਹੋਏ ਪਏ ਹੈਗੇ। ਐਂ ਤਾਂ ਫੁੱਲ ਹੀ ਹੈ। ਬਸ ਤੋਰੇ ਫੇਰੇ ਵਾਲੇ ਹੈਗੇ ਆ, ਆਪਾਂ ਤੋਰੇ ਫੇਰਾ ਕਰ ਸਕਦੇ ਹਾਂ ਤੇ ਉਹ ਵੀ ਮਾੜਾ ਮਾੜਾ, ਬਾਹਲੀ ਦੂਰ ਵਾਲੇ ਵੀ ਹੈ ਨਹੀਂ। ਘਰਦਿਆਂ ਦੇ ਕੰਮ ਵੀ ਨਹੀਂ ਜਾਂਦੇ ਕਿਤੇ ਨਾ ਕੋਈ ਸ਼ਹਿਰ ਸ਼ੂਰ ਜਾਣ ਨੂੰ ਤਾਂ ਜਮੀ ਨਹੀਂ ਜੀ ਕਰਦਾ ਹਨਾ। ਇੱਥੇ ਕਰਾਊਡ ਜਿਹਾ ਬਾਹਲਾ ਹੁੰਦਾ, ਭੀੜ ਭੜੱਕੇ, ਉਸ ਤਾਂ ਜਮੀ ਚਿੱਤ ਕਰਨ ਲੱਗ ਜਾਂਦਾ ਜਾ ਕੇ ਯਾਰ ਹਨਾ। ਮਾਈਂਡ ਸੈਟ ਹੀ ਹੋਰ ਹਿਸਾਬ ਦਾ ਹੋਇਆ ਪਿਆ ਹੈਗਾ, ਤਾਂ ਸਮਝ ਨਹੀਂ ਆਉਂਦੀ ਕੀ ਬਣੂ ਅੱਗੇ ਆਪਣਾ। ਉਹ ਤਾਂ ਵੀਡੀਓ 'ਚ ਵੀ ਇੰਟਰਸਟ ਘੱਟ ਗਿਆ ਜਮਾਂ ਹੀ ਹਨਾ, ਵਿਊ ਵੀ ਘੱਟ ਗਏ, ਸਾਰਾ ਕੋਈ ਮਤਲਬ ਵੀ ਵਿਊਆਂ ਦੇ ਚਲੋ ਢੂਆ ਮਾਰੂ ਵਿਊ ਤਾਂ ਵੇਖੇ ਨੇ ਆਪਾਂ ਕਦੇ, ਪਰ ਫਿਰ ਵੀ ਜਦੋਂ ਚੀਜ਼ ਹੀ ਨਾ ਬਣਾਵਾਂਗੇ ਆਪਾਂ ਹਨਾ ਚੱਜ ਦੀ, ਫਿਰ ਲੋਕ ਵੀ ਨਹੀਂ ਵੇਂਦੇਗੇ। ਵੀ ਹੁਣ ਉਹ ਗੱਲ ਹੀ ਨਹੀਂ ਰਹੀ ਜਦੋਂ ਪਹਿਲਾਂ ਵਾਲਾ ਪੁਰਾਣਾ ਵੀਡੀਓ 'ਚ ਵਿਊ ਦੇਖ ਲਓ, ਸੱਠ ਹਜ਼ਾਰ, ਸੱਤਰ ਹਜ਼ਾਰ, ਅੱਸੀ ਹਜ਼ਾਰ, ਲੱਖ ਲੱਖ ਵਿਊ ਹਨਾ, ਤੇ ਵੀਹ ਵੀਹ ਤੀਹ ਤੀਹ ਹਜ਼ਾਰ ਵਿਊ ਆਉਂਦੇ ਸੀ। ਹੁਣ ਤਾਂ ਦੋ ਹਜ਼ਾਰ ਤਿੰਨ ਹਜ਼ਾਰ ਤੇ ਰਿਹਾ ਕੰਮ ਜਾਵਾਂ। ਚਲੋ ਕੋਈ ਚੱਕਰ ਵਾਲੀ ਗੱਲ ਨਹੀਂ। ਹਾਂਜੀ, ਆ ਗਏ ਜੀ ਗੱਡੀ ਲੈ ਘਰ ਨੂੰ, ਪਹੁੰਚ ਗਏ ਪਿੰਡ 'ਚ, ਚੱਲਦੇ ਆ ਘਰੇ ਬਸ। ਵਧੀਆ ਦਿਨ ਸ਼ਿਵ ਕਰਨ ਲਈ ਹੁਣ ਜਾ ਕੇ ਵੀਡੀਓ ਵੀਡੀਓ ਪਾਉਣ ਲੱਗ ਜਾਂਗੇ, ਮੈਂ ਉਹਦਾ ਗੇਮ ਕੋ ਖੇਡ ਕੇ ਟਾਈਮ ਪਾਸ ਕਰ ਲਾਂਗੇ। ਹਾਂਜੀ, ਲਿਓ ਪ੍ਰੀਤ ਨੂੰ ਛੱਡ ਦਈਏ ਜੀ। ਚਲੋ ਸ਼ੇਰਾ ਘਰੇ ਖਾਇਆ ਰੋਟੀ। ਲਾਈਟ ਹੈ ਨਹੀਂ ਬਈ ਯਾਰ ਹਨਾ। ਚਲੋ ਕੋਈ ਨਾ, ਜਦੋਂ ਆ ਗਈ ਉਦੋਂ ਹੀ ਤਾੜ ਕੇ ਜਾਵਾਂਗੇ ਉਹਨੂੰ ਆਪਾਂ। ਪਤਾ ਨਹੀਂ ਆਹ ਕਿਹੜਾ ਟਾਈਮ ਆ ਲਾਈਟ ਜਾਣ ਦਾ, ਸਾਰਾ ਦਿਨ ਦੀ ਬੰਦ ਨਹੀਂ ਕੀਤੀ, ਰੋਟੀ ਪਾਣੀ ਖਾਣ ਦੇ ਟਾਈਮ ਲਾਈਟ ਬੰਦ ਕਰ ਦਿੰਦੇ। ਹਾਂਜੀ, ਲਿਓ ਨੂੰ ਰੋਟੀ ਪਾਣੀ ਖਵਾ ਕੇ ਬਈ ਘਰ ਉਧਰਲੇ ਘਰੇ ਤਾੜਿਆ। ਤੇ ਇੱਕ ਬਾਬੇ ਨਾਲ, ਇੱਕ ਨਾ ਤੁਹਾਡੇ ਨਾਲ, ਬਾਬੇ ਨਾਲ ਆਖੇ ਨਾ ਬਾਬੇ ਹੋ ਕਹਿਣਾ ਸੀਗਾ, ਬਾਬੇ ਤੁਹਾਡੇ ਨਾਲ ਹਨਾ। ਇੱਕ ਮੇਰੇ ਵੀਰੋ ਤੁਹਾਡੇ ਨਾਲ ਪੋਸਟਰ ਸ਼ੇਅਰ ਕਰਦਾ ਬਈ ਮੈਂ ਬਾਜੀ ਦਾ, ਵੀ ਉਹ ਮੰਨ ਕੇ ਚਲੋ ਵੀ ਠੱਗੀ ਜੀ ਮਾਰ ਗਿਆ ਆਪਣੇ ਨਾਲ ਹਨਾ ਯਾਰ। ਮੌੜ ਪਿੰਡ ਬਾਜੀ ਸੀਗੀ ਬਈ ਇਹ ਬੱਤੀ ਸੌ ਮੁੱਢ ਨੂੰ ਹਨਾ, ਪੋਸਟਰ ਪਾਇਆ ਸੀ ਉਹਨਾਂ ਨੇ। ਦੋ ਤਿੰਨ ਤਾਂ ਡੇਟ ਚੇਂਜ ਕਰਤੀ ਬਾਜੀ ਦੀ, ਠੀਕ ਹੈ। ਬਾਈ ਬਾਈ ਸੌ ਰੁਪਈਆ ਪਹਿਲਾਂ ਭਰਾ ਲਿਆ, ਆਪਾਂ ਵੀ ਭਰਿਆ ਸੀ ਬਾਈ ਸੌ ਰੁਪਈਆ। ਨਾ ਹੀ ਤਾਂ ਬਾਜੀ ਹੋਈ ਆ ਬਈ ਉਹ ਪਿੰਡ, ਤੇ ਜਿਹੜੇ ਭਰਾਵਾਂ ਨੇ ਮਤਲਬ ਵੀ ਕਰਾਉਣੀ ਸੀ, ਨਾ ਹੀ ਤਾਂ ਉਹਨਾਂ ਨੇ ਬਾਜੀ ਕਰਾਈ ਹੈ ਤੇ ਨਾ ਹੀ ਉਹਨੇ ਐਂਟਰੀ ਮੋੜੀ ਹੈ, ਠੀਕ ਹੈ ਕਿ ਨਹੀਂ? ਇਹ ਚੀਜ਼ ਦੀ ਗੌਰ ਕਰੋ, ਮੈਂ ਪੋਸਟਰ ਪਾਉਣਾ, ਠੀਕ ਹੈ ਕਿ ਨਹੀਂ? ਚੱਲ ਮੈਂ ਕਿਹਾ ਵੀ ਪੈਸੇ ਨਾ ਮੋੜਨ, ਬਾਜੀ ਨਾ ਕਰਨ, ਪਤਾ ਤਾਂ ਲੱਗੇ ਕਿਤੇ ਫੇਕ ਕੰਮ ਨਾ ਹੋਵੇ, ਕਿਸੇ ਨੇ ਊਈਂ ਪਵਾ ਲਏ ਹੋਣ, ਹਨਾ? ਜਾਂ ਵੀ ਕੁਝ ਵੀ ਗੱਲ ਹੋ ਸਕਦੀ ਹੈ, ਕੋਈ ਫੇਕ ਹੋ ਸਕਦਾ ਕੰਮ ਜਾਂ ਕੁਝ ਵੀ ਯਾਰ, ਵੀ ਕੁਝ ਵੀ ਯਾਰ, ਗੱਲ ਮੁੱਕੀ ਰਾਤ ਗਈ, ਬੰਦੇ ਨੂੰ ਤਾਂ ਪਤਾ ਲੱਗ ਜੇ ਨਾ ਵੀ ਅਸੀਂ ਆਹ ਗਲਤ ਕੰਮ ਕੀਤਾ, ਸਾਡੀ ਬੇਇੱਜ਼ਤੀ ਤਾਂ ਹੋਈ ਹੈ, ਠੀਕ ਹੈ। ਮੰਨ ਕੇ ਚੱਲੋ ਵੀ ਬਹੁਤ ਜ਼ਿਆਦਾ ਘਟੀਆ ਕੰਮ ਹੈ। ਜੇ ਇਹ ਮੰਨ ਕੇ ਚੱਲੇ ਸਹੀ ਬੰਦੇ ਸੀਗੇ ਤਾਂ ਨਾ, ਜੇ ਸੀ ਸਾਰਾ ਕੁਝ ਫੇਕ ਤਾਂ ਕਹਿਣਾ ਹੀ ਕੀ ਹੈਗਾ। ਪਰ ਆਪਾਂ ਐਂਟਰੀ ਭਰੀ ਸੀਗੀ ਮੋੜਾਂ ਵਾਲੀ ਬਾਈ ਦੀ, ਹਨਾ, ਬੱਤੀ ਸੌ ਮੁੱਢ ਨੂੰ, ਤੇ ਪੋਸਟਰ ਇੱਥੇ ਸ਼ੇਅਰ ਕਰ ਦੂੰ ਬਈ। ਨਾ ਤਾਂ ਇਹ ਬੰਦਿਆਂ ਨੇ ਬਾਜੀ ਕਰਾਈ ਹੈ ਤੇ ਨਾ ਹੀ ਇਹ ਬੰਦਿਆਂ ਨੇ ਵੀ ਐਂਟਰੀ ਮੋੜੀ ਹੈਗੀ। ਇੱਥੇ ਪੋਸਟਰ ਤੁਹਾਡੇ ਸਾਹਮਣੇ ਸਕਰੀਨ ਤੇ ਸ਼ੋਅ ਹੋ ਜਾਊਗਾ। ਹੁਣ ਉਹ ਤੁਸੀਂ ਜਾਣੋ ਤੇ ਗਾਂਹ ਹੋ ਜਾਣ, ਹਨਾ? ਆਪਾਂ ਤਾਂ ਭੁੱਲ ਭੱਲ ਗਏ ਸੀ, ਮੇਰੇ ਤਾਂ ਅੱਜ ਯਾਦ ਆਈ ਗੱਲ। ਮੈਂ ਯਾਰ ਉਹਨਾਂ ਨੂੰ ਐਂਟਰੀ ਭਰੀ ਸੀ, ਦਿੱਤੀ ਨਹੀਂ, ਕੰਜਰ ਦਾ ਇਹਨਾਂ ਬਾਜੀ ਕਰਾਈ ਹੈ ਕੋਈ। ਤੇ ਤੁਸੀਂ ਗੱਪ ਸੱਚ ਕੱਢ ਕੇ ਮੈਨੂੰ ਕਮੈਂਟ ਕਰਿਓ ਵੀ ਕੀ ਗੱਲ ਸੀਗੀ, ਹਨਾ? ਤੇ ਜੇ ਝੂਠ ਹੋਇਆ ਜਾਂ ਫਰਾਡ ਹੋਇਆ, ਫੇਕ ਹੋਇਆ, ਤਾਂ ਤੁਸੀਂ ਆਪੇ ਫੋਨ ਲਾ ਕੇ ਫਿਰ ਸਮਾਨ ਵੰਡਿਓ, ਸਿੱਧਾ ਹਿਸਾਬ ਕਿਤਾਬ ਹੈ। ਆਪਣੀ ਕਿਸੇ ਨਾਲ ਜਿੱਦਣ ਦੀ ਕੋਈ ਕਪੈਸਿਟੀ ਹੈ ਨਹੀਂ ਕਿ ਨਾ ਕੋਈ ਬਾਈ ਸੌ ਰੁਪਏ ਪਿੱਛੇ ਕੋਈ, ਹਨਾ, ਇਹ ਚੀਜ਼ਾਂ ਕਰਦੇ ਚੰਗੇ ਨਹੀਂ ਲੱਗਦੇ। ਪਰ ਫਿਰ ਵੀ ਯਾਰ ਜੇ ਇਹ ਚੀਜ਼ਾਂ ਫੇਕ ਚੱਲ ਰਹੀਆਂ ਤਾਂ ਗਾਂਹ ਤੋਂ ਨਵੇਂ ਹੋਰ ਕਬੂਤਰ ਵਾਲੇ ਭਰਾਵਾਂ ਦੇ ਕੰਨ ਹੋ ਜਾਣਗੇ। ਤੇ ਜੇ ਉਹ ਬੰਦੇ ਗਲਤ ਕਰ ਰਹੇ, ਉਹ ਸੱਚੀ ਮੁੱਚੀ ਉਹ ਬੰਦੇ ਐਗਜ਼ਿਸਟ ਕਰਦੇ ਆ, ਉਹ ਪਿੰਡ ਦੇ ਹੈਗੇ ਆ, ਤਾਂ ਫਿਰ ਉਹ ਬੰਦਿਆਂ ਦੇ ਮੂੰਹ ਨਾਲ ਹੋ ਜੂਗੀ ਜੇ ਉਹਨੇ ਘਟੀਆ ਕੰਮ ਕੀਤਾ ਤਾਂ। ਤੇ ਪਰ ਬਾਈ ਪੈਸੇ ਦਿੱਤੇ ਹੋਏ ਆ ਇਹਨਾਂ ਨੂੰ ਬਾਈ ਸੌ ਰੁਪਿਆ, ਨਾ ਹੀ ਤਾਂ ਬਈ ਇਹਨਾਂ ਨੇ ਬਾਜੀ ਕਰਾਈ, ਨਾ ਹੀ ਇਹਨਾਂ ਨੇ ਆਪਣੀ ਐਂਟਰੀ ਮੋੜੀ। ਸਕਰੀਨ ਤੇ ਤੁਹਾਨੂੰ ਪੋਸਟਰ ਸ਼ੋ ਹੋ ਜੂ। ਹੁਣ ਮੇਰੇ ਵੀਰੋ ਤੁਸੀਂ ਜਾਣੋ, ਠੀਕ ਹੈ, ਤੇ ਉਹ ਜਾਣਨ, ਕਰੋ ਹਿਸਾਬ ਕਿਤਾਬ ਆਪੇ ਯਾਰ। ਮੇਰੀ ਮੇਰੀ ਇੰਨੀ ਜਿੱਦਣ ਦੀ ਕਪੈਸਿਟੀ ਨਹੀਂ ਕਿਸੇ ਨਾਲ, ਸਹੀ ਦੱਸ ਹੈਗਾ। ਆਪਣਾ ਮਾਹੌਲ ਸ਼ਾਂਤ ਹੈ ਕਰਾ। ਚਲੋ ਚੱਲਦੇ ਆ ਉਧਰਲੇ ਘਰੇ, ਇਧਰੋਂ ਗੇਮ ਗੂਮ ਖੇਡ ਕੇ ਫਿਰ ਚੱਲਾਂਗੇ, ਕੋਈ ਗੱਲ।